ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਿੰਟ ਸੂਟ ਵੀ ਦਿਖਾਵਾਂਗੇ ਵਿਦਆਊਟ ਦੁਪੱਟਾ ਤੇ ਆਪਣੇ ਵਰਕ ਕਰਾਏ ਹੋਏ ਸੂਟ ਵੀ ਤੁਹਾਨੂੰ ਦਿਖਾਵਾਂਗੇ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਰਹਿਣੀ ਅੱਜ ਦੀ ਸਾਰੀ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਸੂਟ ਦੇ ਨਾਲ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜੇ ਤੁਸੀਂ ਆਨਲਾਈਨ ਸੂਟ, ਚਾਹੇ ਲੋਕਲ ਕਸਟਮਰ ਹੈ, ਚਾਹੇ ਬਾਹਰ ਵਾਲੇ ਕਸਟਮਰ ਹੈ, ਜੇ ਤੁਸੀਂ ਆਨਲਾਈਨ ਸੂਟ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਸ਼ਾਪ ਤੇ ਵੈਸੇ ਆ ਕੇ ਪਿਕ ਕਰਨਾ ਤਾਂ ਪਿਕ ਕਰ ਸਕਦੇ ਹੋ ਜੀ ਦੇਖ ਕੇ ਤੁਸੀਂ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਪਿਆਰਾ ਆਲ ਓਵਰ ਸੂਟ ਰਹਿਣਾ ਜੀ ਪੂਰਾ ਇਹ। ਇਹ ਬਟਰ ਕਾਟਨ ਦੇ ਵਿੱਚ ਸੂਟ ਹੈ। ਮੈਂ ਉਸ ਦਿਨ ਵੀ ਪਾਈ ਸੀ ਵੀਡੀਓ ਤੇ ਬਹੁਤ ਅੱਛਾ ਰਿਸਪੌਂਸ ਰਿਹਾ ਆਪਣਾ। ਵਿਦਆਊਟ ਦੁਪੱਟਾ ਸੂਟ, ਕੋਈ ਸੂਟ ਦੇ ਵਿੱਚ ਕੋਈ ਸ਼ਰਿੰਕੇਜ ਨਹੀਂ ਹੈਗੀ, ਕੋਈ ਕਲਰ ਦੀ ਕੰਪਲੇਂਟ ਨਹੀਂ ਜੀ, ਐਜ਼ it is he suit ਰਹਿਣਾ ਜੀ ਇਹ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਵਿਦਆਊਟ ਦੁਪੱਟਾ ਟਿਸਟਾ ਬ੍ਰਾਂਡ ਦਾ ਸੂਟ 1500 ਪ੍ਰਾਈਸ ਦੇ ਨਾਲ। 1500 ਪ੍ਰਾਈਸ ਰਹਿਣਾ ਜੀ, 1500 ਪ੍ਰਾਈਸ ਦੇ ਨਾਲ ਇਹ ਸੂਟ ਰਹੇਗਾ ਅੱਜ ਦਾ ਆਪਣਾ ਵਿਦਆਊਟ ਦੁਪੱਟਾ। ਇਹ ਸਿੰਗਲ ਹੀ ਇਸ ਪ੍ਰਿੰਟ ਦੇ ਵਿੱਚ। ਨੈਕਸਟ ਆ ਗਿਆ ਬਲੈਕ ਦੇ ਵਿੱਚ, ਦੇਖੋ ਬੜਾ ਸੋਹਣਾ ਬੇਸ ਹੈ, ਬੇਸ ਤਾਂ ਸਕਿਨ ਜਿਹਾ ਕਲਰ ਹੈ ਜੀ ਬੇਸ ਜਿਹੜਾ ਸੂਟ ਦਾ। ਇਹ ਦੇਖੋ, ਇਹ ਲੁੱਕ ਆ ਜਾਣੀ ਹੈ। ਫੈਬਰਿਕ ਹੀ ਬਹੁਤ ਫਾਈਨ ਹੈ। ਜਿਨ੍ਹਾਂ ਕੋਲ ਪਹਿਲਾਂ ਲਏ ਆ ਜਿਨ੍ਹਾਂ ਨੇ ਸੂਟ ਇਹ ਟਿਸਟਾ ਬ੍ਰਾਂਡ ਦੇ ਆਪਣੇ, ਇਹ ਤੁਸੀਂ ਰਿਪੀਟ ਜ਼ਰੂਰ ਮੰਗੋਗੇ। ਹੁਣ ਜ਼ਰੂਰ ਤੁਸੀਂ ਕਹੋਗੇ ਵੀ ਹੁਣ ਆਪਾਂ ਇੱਕ ਅੱਧਾ ਸੂਟ ਹੋਰ ਲੈ ਲਈਏ, ਕਿਉਂਕਿ ਨਾ ਤਾਂ ਇਹਨਾਂ ਨੇ ਖਰਾਬ ਹੋਣਾ, ਐਜ਼ it is ਹੀ ਰਹਿਣਗੇ। ਦੇਖੋ ਕਿੰਨਾ ਪਿਆਰਾ ਗ੍ਰੇ ਬਲੈਕ ਜੇ ਪ੍ਰਿੰਟ ਦੇ ਵਿੱਚ ਅਲੱਗ ਜਿਹੀ ਲੁੱਕ ਦੇ ਵਿੱਚ ਸੂਟ ਹੈ। ਟਿਸਟਾ ਬ੍ਰਾਂਡ ਦਾ ਸੂਟ ਵਿਦਆਊਟ ਦੁਪੱਟਾ 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ, ਦੇਖੋ ਗਾਜਰੀ ਜਿਹਾ ਰੰਗ ਹੈ, ਸੇਮ ਪ੍ਰਿੰਟ ਦੇ ਵਿੱਚ।
ਡਾਰਕ, ਲਾਈਟ, ਹਰ ਇੱਕ ਤਰ੍ਹਾਂ ਦੇ ਦਿਖਾਵਾਂਗੇ ਆਪਾਂ ਤੁਹਾਨੂੰ ਸੂਟ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਸੂਟ ਬੁੱਕ ਕਰ ਸਕਦੇ ਹੋ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਬਾਕੀ ਹਲਕੀ ਫੁਲਕੀ ਡਿਜ਼ਾਈਨਿੰਗ ਕਰਵਾ ਕੇ ਤੁਸੀਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ। ਵੈਸੇ ਹੀ ਸਰਦਾਰੀ ਪ੍ਰਿੰਟ ਹੈ, ਬਿਨਾਂ ਕੋਈ ਡਿਜ਼ਾਈਨਿੰਗ ਤੋਂ ਵੀ ਸਟਿਚ ਕਰਾ ਲਓਗੇ, ਨਾ ਤਾਂ ਇਹਨਾਂ ਨੇ ਖਰਾਬ ਹੋਣਾ ਸੂਟਾਂ ਨੇ। ਇਹਦੇ ਵਿੱਚ ਹੀ ਹੈਗਾ ਦੇਖੋ ਬਲੂ ਕਲਰ, ਬਲੂ ਕਲਰ। ਤੇ ਜਿਹੜਾ ਮੈਂ ਪਹਿਲਾਂ ਤੁਹਾਨੂੰ ਗ੍ਰੇ ਬਲੈਕ ਜਿਹਾ ਦਿਖਾਇਆ ਸੀ ਨੀਚੇ, ਇਹਦੇ ਵਿੱਚ ਹੈਗਾ ਬਲੂ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ। ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ ਇਹ ਸੂਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ, ਤਿੰਨ ਕਲਰ। ਨੈਕਸਟ ਆ ਗਿਆ ਬੜਾ ਸੋਹਣਾ, ਦੇਖੋ ਤਾਂਬੇ ਰੰਗਾ ਜਿਹਾ ਰੰਗ ਹੈ, ਰਸਟ ਜਿਹਾ ਕਲਰ। ਪ੍ਰਿੰਟ ਬਹੁਤ ਸੋਹਣੇ ਪ੍ਰਿੰਟ, ਨਾ ਤਾਂ ਦੇਖੋ ਪ੍ਰਿੰਟ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਪਿਆਰੇ ਸਰਦਾਰੀ ਪ੍ਰਿੰਟ ਰਹਿਣਗੇ। ਜਿਵੇਂ ਦਾ ਮਰਜ਼ੀ ਦੁਪੱਟਾ ਤੁਸੀਂ ਲੈ ਕੇ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ ਜੀ ਸੂਟਾਂ ਨੂੰ। 1500 ਪ੍ਰਾਈਸ ਹੈ ਜੀ, 1500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਕਰੀਮ ਬੇਸ ਹੈ, ਦੇਖੋ ਪਿੰਕ ਕਲਰ ਦੇ ਫਲਾਵਰਸ ਦੇ ਨਾਲ ਸੂਟ ਦੀ ਗ੍ਰੇਸ ਦੇਖੋ ਕਿੰਨੀ ਜ਼ਿਆਦਾ। ਬੇਸ ਕਰੀਮ ਹੈ ਸੂਟ ਦਾ ਤੇ ਮਲਟੀ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, ਕੋਈ ਸੀ ਥਰੂ ਨਹੀਂ ਹੈਗਾ ਬਿਲਕੁਲ ਵੀ, ਕੋਈ ਲਾਈਨਿੰਗ ਨਹੀਂ ਲੱਗਣੀ, ਨਾ ਕੋਈ ਸ਼ਰਿੰਕ ਹੈ ਜਾਂ ਬਹੁਤ ਸੌਫਟ ਫੈਬਰਿਕ ਦੇ ਵਿੱਚ 1500 ਪ੍ਰਾਈਸ ਦੇ ਵਿੱਚ ਇਹ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ, ਦੇਖੋ ਬਲੂ ਜਿਹਾ ਕਲਰ ਹੈ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਟਿਸਟਾ ਬ੍ਰਾਂਡ ਦਾ ਵੈਸੇ ਵੀ ਸਭ ਨੂੰ ਪਤਾ ਹੀ ਹੈ ਕਿ ਬਹੁਤ ਅੱਛਾ ਬ੍ਰਾਂਡ ਹੈ, ਕੱਪੜੇ 'ਚ ਕੋਈ ਦਿੱਕਤ ਨਹੀਂ ਹੈਗੀ। ਸੋਹਣਾ ਸੂਟ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਨੈਕਸਟ ਆ ਗਿਆ ਸੋਹਣਾ ਸੂਟ ਹੈ, 1500 ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਵਿਦਆਊਟ ਦੁਪੱਟਾ। ਨੈਕਸਟ ਆ ਗਿਆ ਮਸਟਰਡ ਕਲਰ, ਮਸਟਰਡ ਕਲਰ ਦੇ ਵਿੱਚ ਹੈ, ਮਸਟਰਡ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਟਿਸਟਾ ਬ੍ਰਾਂਡ ਦਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਹੁਤ ਪਿਆਰਾ ਮਸਟਰਡ ਕਲਰ ਦੇ ਦੁਪੱਟੇ ਦੇ ਨਾਲ ਬਹੁਤ ਸੋਹਣੀ ਲੁੱਕ ਆਣੀ ਹੈ। ਇਹ ਲੁੱਕ ਆ ਜਾਣੀ ਹੈ, ਬਹੁਤ ਸੋਹਣਾ ਪ੍ਰਿੰਟ ਹੈ, 5 ਮੀਟਰ ਦੀ ਕੱਟ ਹੈ ਸੂਟ ਦੀ, ਵਿਦਆਊਟ ਦੁਪੱਟਾ। ਨੈਕਸਟ ਆ ਗਿਆ ਗ੍ਰੇ ਕਲਰ, ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ, ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ। ਥੋੜੀ ਏਜ ਦੇ ਅਕੋਰਡਿੰਗ, ਜਿਹਨੇ 50 ਪਲੱਸ ਹੈ ਜਾਂ ਉਹਨਾਂ ਦੇ ਲਈ ਦੇਖੋ ਕਿੰਨਾ ਪਿਆਰਾ ਸੂਟ ਹੈ। ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ ਸੁਰਮੀ ਰੰਗ ਦੇ ਵਿੱਚ ਸੂਟ ਹੈ। ਜਿਵੇਂ ਦਾ ਮਰਜ਼ੀ ਸੁਰਮੀ ਰੰਗ ਦਾ ਦੁਪੱਟਾ ਲੈ ਕੇ ਪਿਓਰ ਦਾ ਬਹੁਤ ਸੋਹਣੀ ਲੁੱਕ ਆਉਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਤੇ ਨੈਕਸਟ ਆ ਗਿਆ ਅੰਬੀ ਵਾਲਾ ਪ੍ਰਿੰਟ, ਬੇਸ ਸਕਿਨ ਹੈ ਜੀ ਸੂਟ ਦਾ, ਅੰਬੀ ਵਾਲਾ ਪ੍ਰਿੰਟ ਸਦਾ ਬਹਾਰ। ਇਹ ਸੂਟ ਨੂੰ ਦੇਖੋ ਕੋਈ ਏਜ ਮੈਟਰ ਨਹੀਂ ਕਰਦੀ। ਜੇ ਤਾਂ ਤੁਸੀਂ ਬੇਸ ਕਲਰ ਦਾ ਦੁਪੱਟਾ ਲੈ ਲਓਗੇ ਤਾਂ ਲਾਈਟ ਲੁੱਕ ਆ ਜਾਣੀ ਹੈ, ਜਿਹਦੇ ਨਾਲ ਮੈਰੂਨ ਕਲਰ ਦਾ ਜਾਂ ਗ੍ਰੀਨ ਕਲਰ ਦਾ ਦੁਪੱਟਾ ਲੈ ਲਾਂਗੇ, ਇਹਨੇ ਡਾਰਕ ਬਣ ਜਾਣਾ ਸੂਟ ਨੇ। ਦੇਖੋ ਕਿੰਨਾ ਪਿਆਰਾ, ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾ ਕੇ ਇਹ ਗਰਲਿਸ਼ ਬਣ ਸਕਦਾ ਸੂਟ। ਬਹੁਤ ਪਿਆਰਾ ਸੂਟ ਹੈ, 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ ਰਹਿਣਗੇ। ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ ਸੂਟ ਵਿਦਆਊਟ ਦੁਪੱਟਾ। ਤੇ ਨੈਕਸਟ ਆ ਗਿਆ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਵੀ, ਸਕਿਨ ਕਲਰ ਦੇ ਬੇਸ ਦੇ ਵਿੱਚ, ਜਿਵੇਂ ਦਾ ਮਰਜ਼ੀ ਇਹਨੂੰ ਸਰਦਾਰੀ ਪ੍ਰਿੰਟ, ਬਹੁਤ ਸੋਹਣੇ ਸੂਟ, ਆਲ ਓਵਰ ਸੂਟ ਹੈ ਬਟਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ ਹੈ ਜੀ ਸੂਟ ਆਪਣਾ, ਯੈਲੋ ਕਲਰ। ਯੈਲੋ ਕਲਰ ਦੇ ਵਿੱਚ ਕਲਰ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣੇ ਕਲਰ ਦੇ ਨਾਲ, ਜਿਹੋ ਜਿਹਾ ਮਰਜ਼ੀ ਤੁਸੀਂ ਦੁਪੱਟਾ ਲੈ ਸਕਦੇ ਹੋ ਇਹਦੇ ਨਾਲ ਡਿਜ਼ਾਈਨਿੰਗ ਕਰਾ ਕੇ, ਕਿਉਂਕਿ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਇਹਦੀ ਕੋਈ ਦਿੱਕਤ ਨਹੀਂ, ਕੋਈ ਸ਼ਰਿੰਕੇਜ ਨਹੀਂ, ਕੋਈ ਕੁਛ ਨਹੀਂ। ਤੇ ਨੈਕਸਟ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੇ ਕਲਰ ਹੈ, ਇਹਦੇ ਨਾਲ ਵੀ ਮਜੰਟਾ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ। ਦੇਖੋ ਕਿੰਨਾ ਪਿਆਰਾ ਸੂਟ ਹੈ। ਮੇਨ ਗੱਲ ਹੁੰਦੀ ਹੈ ਫੈਬਰਿਕ ਦੀ, ਫੈਬਰਿਕ ਨਹੀਂ ਖਰਾਬ ਹੋਣਾ। ਬਹੁਤ ਪਿਆਰਾ ਸਟੱਫ, ਸੋਹਣਾ ਸੂਟ। ਤੇ ਨੈਕਸਟ ਆ ਗਿਆ ਬਹੁਤ ਸੋਹਣਾ ਮਿਲਟਰੀ ਗ੍ਰੀਨ ਕਲਰ, ਇਹ ਵੀ ਪ੍ਰਿੰਟ ਬਹੁਤ ਪਿਆਰਾ ਲੱਗਦਾ। ਜਿਨ੍ਹਾਂ ਨੂੰ ਜ਼ਿਆਦਾ ਫਲਾਵਰ ਪ੍ਰਿੰਟ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਇਸ ਦੇ ਨਾਲ ਤੁਸੀਂ ਪੀਚ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਪਿੰਕ ਕਲਰ ਦਾ ਦੁਪੱਟਾ ਜਾਂ ਮਿਲਟਰੀ ਗ੍ਰੀਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਦੇਖੋ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ। 1500 ਪ੍ਰਾਈਸ ਦੇ ਨਾਲ 1500 ਪ੍ਰਾਈਸ ਰਹਿਣਾ। ਇਹ ਸੇਮ ਦੇ ਵਿੱਚ ਹੈਗਾ ਬੜਾ ਸੋਹਣਾ ਪਰਪਲ ਜਿਹਾ colour, purple blue colour same ਦੇ ਵਿੱਚ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਇਹਦੇ ਨਾਲ ਵੀ ਪਰਪਲ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਪੀਚ ਕਲਰ ਦੇ ਦੁਪੱਟੇ ਨਾਲ ਵੀ ਬਹੁਤ ਸੋਹਣੀ ਲੁੱਕ ਆਣੀ ਹੈ ਸੂਟ ਦੀ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟਾਂ ਦੀ, ਵਿਦਆਊਟ ਦੁਪੱਟਾ ਸੂਟ ਟਿਸਟਾ ਬ੍ਰਾਂਡ ਦੇ। ਨੈਕਸਟ ਆ ਗਿਆ ਗ੍ਰੀਨ ਕਲਰ, ਗ੍ਰੀਨ ਕਲਰ ਗ੍ਰੀਨ ਕਲਰ, ਗ੍ਰੀਨ ਵੀ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਗ੍ਰੀਨ ਹੈ। ਇਹਦੇ ਨਾਲ ਯੈਲੋ ਮਸਟਰਡ ਕਲਰ ਦੇ ਦੁਪੱਟੇ ਨਾਲ ਵੀ ਬਹੁਤ ਸੋਹਣੀ ਗ੍ਰੇਸ ਆਣੀ ਹੈ ਜੀ ਸੂਟ ਦੀ, ਜਾਂ ਫਿਰ ਬੇਸ ਕਲਰ ਦਾ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਨੈਕਸਟ ਆ ਗਿਆ, ਬਹੁਤ ਸੋਹਣਾ ਸਕਿਨ ਬੇਸ ਹੈ, ਸਕਿਨ ਬੇਸ, ਇਹ ਦੇਖੋ rust colour, orange rust colour ਦਾ ਦੁਪੱਟਾ ਤੁਸੀਂ ਇਹਦੇ ਨਾਲ ਲਓਗੇ, ਬਹੁਤ ਪਿਆਰੀ ਲੁੱਕ ਬਣਨੀ ਹੈ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ, 1500 ਪ੍ਰਾਈਸ ਹੈ ਜੀ ਵਿਦਆਊਟ ਦੁਪੱਟਾ, ਪੂਰੇ 5 ਮੀਟਰ ਦੀ ਕੱਟ। ਇਹ ਤੁਹਾਨੂੰ ਮੈਂ ਡਾਰਕ ਕਲਰ ਦਿਖਾਏ ਆ, ਹੁਣ ਤੁਹਾਨੂੰ ਥੋੜੇ ਏਜਡ ਬਜ਼ੁਰਗਾਂ ਲਈ ਦੋ ਸੂਟ ਦਿਖਾਵਾਂਗੇ। ਬਿਲਕੁਲ ਬਰੀਕ ਬੂਟੀ ਦੇ ਵਿੱਚ ਸੂਟ ਹੈ ਜੀ ਇਹ ਟਿਸਟਾ ਬ੍ਰਾਂਡ ਦੇ, ਕਿਉਂਕਿ ਹਰ ਇੱਕ ਦਾ ਆਪਾਂ ਸੋਚਣਾ ਹੁੰਦਾ। ਸਕਿਨ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਛੋਟੀ ਬੂਟੀ ਦੇ ਵਿੱਚ ਸੂਟ ਹੈ ਜੀ। 1500 ਪ੍ਰਾਈਸ ਦੇ ਨਾਲ, 1500 ਪ੍ਰਾਈਸ। ਤੇ ਇਹਦੇ ਵਿੱਚ ਹੀ ਹੈਗਾ ਬੜਾ ਸੋਹਣਾ ਲਾਈਟ ਫਰੋਜ਼ੀ ਜਿਹਾ ਕਲਰ ਹੈ, ਅਲੱਗ ਜਿਹਾ ਸੇਮ ਦੇ ਵਿੱਚ ਹੀ, ਛੋਟੀ ਬੂਟੀ ਦੇ ਵਿੱਚ ਦੋਨੋਂ ਸੇਮ ਪ੍ਰਿੰਟ ਦੇ ਵਿੱਚ ਸੂਟ ਹੈ। 1500 ਪ੍ਰਾਈਸ ਵਿਦਆਊਟ ਦੁਪੱਟਾ, ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ। ਦੇਖੋ ਫਰੋਜ਼ੀ ਜਿਹਾ ਕਲਰ ਹੈ, ਬੜਾ ਪਿਆਰਾ। ਇਹ ਦੋ ਸੂਟ ਮੈਂ ਤੁਹਾਨੂੰ ਛੋਟੀ ਬੂਟੀ ਦੇ ਵਿੱਚ ਲਾਈਟ ਕਲਰ 'ਚ ਦਿਖਾਏ ਆ, ਪ੍ਰਾਈਸ ਸੇਮ ਰਹਿਣਾ 1500। ਇਹ ਤਾਂ ਆਲ ਓਵਰ ਸੂਟ ਦਿਖਾਇਆ ਜੀ ਵਿਦਆਊਟ ਦੁਪੱਟਾ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ ਬਾਟਮ ਵਰਕ ਦੇ ਵਿੱਚ ਆਪਣੇ ਰੈਡੀ ਕਰਾਏ ਹੋਏ ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਜੀ ਇਹ, ਕਿਉਂਕਿ ਵਰਕ ਵੀ ਸਾਨੂੰ ਕਰਾਉਣੇ ਪੈਂਦੇ ਆ ਸੂਟ। ਮਸਟਰਡ ਕਲਰ ਦੇ ਵਿੱਚ ਪ੍ਰਿੰਟ ਦੇਖੋ ਪਹਿਲਾਂ ਤਾਂ ਸ਼ਰਟ ਦਾ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਮਸਟਰਡ ਕਲਰ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਹੈ ਟਿਸਟਾ ਬ੍ਰਾਂਡ ਦਾ। ਤੇ ਇਸ ਦੇ ਨਾਲ ਹੈਗੀ ਹੈ ਪਿੰਟੈਕਸ ਦੇ ਵਿੱਚ ਬਾਟਮ ਹੈ ਕਰੀਮ ਰੰਗ ਦੀ, ਪ੍ਰਿੰਟੈਕਸ ਦੇ ਵਿੱਚ ਬਾਟਮ ਤੇ ਸਾਰੇ ਪਿੰਟੈਕਸ ਪਏ ਹੋਏ ਆ ਤੇ ਬਾਟਮ ਤੇ ਹੈਗਾ ਬਹੁਤ ਸੋਹਣਾ ਵਰਕ, ਮਸਟਰਡ ਤੇ ਜਿਵੇਂ ਗ੍ਰੇ ਦਾ ਕੰਟਰਾਸਟ ਹੈ, ਉਹੀ ਵਰਕ ਆਪਾਂ ਨੇ ਬਾਟਮ ਤੇ ਕਰਵਾਇਆ। ਲੁੱਕ ਦੇਖੋ ਸੂਟ ਦੀ, ਵਿਦਆਊਟ ਦੁਪੱਟਾ ਸੂਟ ਹੈ ਜੀ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ। ਵਿਦਆਊਟ ਦੁਪੱਟਾ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, 2200 ਪ੍ਰਾਈਸ ਦੇ ਨਾਲ ਵਿਦ ਵਰਕ, 2200 ਪ੍ਰਾਈਸ ਹੈ ਜੀ, 2200। ਨੈਕਸਟ ਆ ਗਿਆ ਬਹੁਤ ਸੋਹਣਾ ਗ੍ਰੀਨ ਦੇ ਵਿੱਚ, ਇਸ ਦੇ ਵੀ ਬਾਟਮ ਤੇ ਵਰਕ ਹੈ, ਪਿੰਟੈਕਸ ਦੇ ਵਿੱਚ ਬਾਟਮ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਗ੍ਰੀਨ ਕਲਰ ਦੇ ਵਿੱਚ ਸੂਟ ਦਾ। ਇਹ ਲੁੱਕ ਆ ਜਾਣੀ ਹੈ, ਪਿਆਰਾ ਸੂਟ ਹੈ। ਤੇ ਨਾਲ 2.5 ਮੀਟਰ ਦੀ ਸ਼ਰਟ ਦੀ ਕੱਟ ਹੈ, 2.5 ਮੀਟਰ ਦੀ ਬਾਟਮ ਦੀ ਹੈ। ਬਾਟਮ 'ਚ ਸਾਰਾ ਪਿੰਟੈਕਸ ਪਏ ਹੋਏ ਆ ਤੇ ਮਲਟੀ ਕਲਰ ਦੇ ਵਿੱਚ ਉਵੇਂ ਸ਼ਰਟ ਦੇ ਨਾਲ ਦੇ ਹੀ ਥ੍ਰੈਡ ਲਗਾ ਕੇ ਇਹ ਸੂਟ ਰੈਡੀ ਕੀਤਾ ਆਪਾਂ ਨੇ। ਇਹ ਦੇਖੋ ਲੁੱਕ ਆ, 2200 ਪ੍ਰਾਈਸ ਦੇ ਨਾਲ ਹੈ ਜੀ, 2200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਵਿਦਆਊਟ ਦੁਪੱਟਾ ਸੂਟ ਹੈ। ਜਿਨ੍ਹਾਂ ਨੇ ਦੁਪੱਟਾ ਡਾਈ ਕਰਾ ਕੇ ਮੰਗਵਾਉਣਾ, ਤੁਸੀਂ ਵਿਦ ਦੁਪੱਟਾ ਵੀ ਮੰਗਾ ਸਕਦੇ ਹੋ। 2200 ਪ੍ਰਾਈਸ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਾ। ਇਹ ਬਿਨਾਂ ਦੁਪੱਟੇ ਤੋਂ ਮੈਂ ਦੋ ਸੂਟ ਦਿਖਾਏ ਆ, ਹੁਣ ਵਿਦ ਦੁਪੱਟਾ ਦਿਖਾਵਾਂਗੇ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ। ਇਹ ਦੇਖੋ, ਆਫ ਵਾਈਟ ਕਲਰ ਦੇ ਵਿੱਚ ਹੈ, ਆਫ ਵਾਈਟ ਕਲਰ ਦੇ ਵਿੱਚ ਹੈ ਟਿਸਟਾ ਬ੍ਰਾਂਡ ਦਾ ਇਹ। ਕਰੀਮ ਰੰਗ ਦੇ ਵਿੱਚ ਬਹੁਤ ਸੋਹਣੇ ਮਸਟਰਡ ਕਲਰ ਦੇ ਫਲਾਵਰਸ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਟਿਸਟਾ ਬ੍ਰਾਂਡ ਦੇ ਹੀ ਸਾਰੇ ਸੂਟ ਰਹਿਣਗੇ। ਤੇ ਨਾਲ ਪਿੰਟੈਕਸ ਦੇਖੋ, ਇਹਦੇ ਵਿੱਚ ਕ੍ਰਾਸ ਦੇ ਵਿੱਚ ਪਿੰਟੈਕਸ ਬੜੇ ਸੋਹਣੇ ਬਣੇ ਆ। ਬਾਟਮ ਹੈ ਤੇ ਬਾਟਮ ਤੇ ਕਰਾਇਆ ਆਪਾਂ ਨੇ ਬਹੁਤ ਪਿਆਰਾ ਵਰਕ। ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣਾ ਵਰਕ ਹੋਇਆ। ਤੇ ਇਸ ਦੇ ਨਾਲ ਹੈਗਾ ਕੋਟੇ ਦਾ tie and dye dupatta. Tie and dye ਦੁਪੱਟੇ ਦੇ ਵਿੱਚ ਕੋਟੇ ਦਾ 2.5 ਮੀਟਰ ਦਾ ਦੁਪੱਟਾ ਰਹੂਗਾ ਜੀ, ਫੁੱਲ ਲੈਂਥ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ ਟਿਸਟਾ ਬ੍ਰਾਂਡ ਦਾ ਇਹ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਬਾਟਮ ਤੇ ਵਰਕ ਦੇ ਨਾਲ, ਮਲਟੀ ਟਾਈ ਐਂਡ ਡਾਈ ਦੁਪੱਟੇ ਦੇ ਨਾਲ 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਕੋਈ ਖਰਾਬ ਨਹੀਂ ਹੋਣਗੇ ਸੂਟ। ਤੇ ਨੈਕਸਟ ਆ ਗਿਆ ਵੀ ਟਿਸਟਾ ਬ੍ਰਾਂਡ ਦੇ ਸਾਰੇ ਸੂਟ ਅੱਜ ਟਿਸਟਾ ਬ੍ਰਾਂਡ ਦੇ ਰਹਿਣਗੇ, ਕਿਉਂਕਿ ਮੇਰਾ ਤਾਂ ਫੇਵਰਟ ਬ੍ਰਾਂਡ ਹੈ ਜੀ ਟਿਸਟਾ। ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਫਲਾਵਰਸ। ਸੂਟ ਤੇ ਨਾਲ ਹੈਗੀ ਹੈ ਪਿੰਟੈਕਸ ਦੇ ਵਿੱਚ ਸਾਰੀ ਬਾਟਮਸ ਦਾ ਤੁਸੀਂ ਦੇਖ ਸਕਦੇ ਹੋ। ਇਹ ਬਾਟਮ ਤੇ ਵੀ ਪਿੰਟੈਕਸ ਬਹੁਤ ਅਲੱਗ ਜਿਹੇ ਤਰੀਕੇ ਨਾਲ ਪਿੰਟੈਕਸ ਪਏ ਹੋਏ ਆ। ਇਹ ਬਾਟਮ ਤੇ ਪਵਾਈਆਂ ਆਪਾਂ ਬੂਟੀਆਂ ਸ਼ਰਟ ਦੇ ਨਾਲ ਦੀਆਂ, ਜਿਵੇਂ ਥ੍ਰੈਡ ਲੱਗੇ ਹੋਏ ਆ। ਤੇ ਨਾਲ ਹੈਗਾ ਕੋਟੇ ਦਾ ਟਾਈ ਐਂਡ ਡਾਈ ਦੁਪੱਟਾ। ਬਹੁਤ ਸੋਹਣੇ ਟਾਈ ਐਂਡ ਡਾਈ ਦੁਪੱਟੇ ਦੇ ਨਾਲ ਇਹ ਸੂਟ, ਬਹੁਤ ਪਿਆਰਾ ਸੂਟ ਬਣਿਆ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਵਿੱਚ ਬਾਟਮ ਵਰਕ ਦੇ ਵਿੱਚ ਪਿੰਟੈਕਸ ਦੇ ਵਿੱਚ ਇਹ ਟਿਸਟਾ ਬ੍ਰਾਂਡ ਦਾ ਸੂਟ 3000 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਦੁਪੱਟੇ ਵਾਲੇ ਦਿਖਾਏ ਆ ਤੁਹਾਨੂੰ 3000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.